ਨਮਸਕਾਰ ਜੀ ਸਾਰਿਆਂ ਨੂੰ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਕੰਪਨੀਆਂ ਸਟਾਕ ਮਾਰਕੀਟ ਦੇ ਵਿੱਚ ਆਪਣੀ ਹਿੱਸੇਦਾਰੀ ਕਿਉਂ ਵੇਚਦੀਆਂ ਤੇ ਉਹਨਾਂ ਦੇ ਵੇਚਣ ਦਾ ਤਰੀਕਾ ਕੀ ਹੁੰਦਾ ਹੈ। ਕੰਪਨੀਆਂ ਨੂੰ ਆਪਣਾ ਬਿਜ਼ਨਸ ਵਧਾਉਣ ਲਈ ਪੈਸੇ ਦੀ ਲੋੜ ਹੁੰਦੀ ਹੈ, ਜਿਸ ਨੂੰ ਕਿ ਬਿਜ਼ਨਸ ਦੀ ਭਾਸ਼ਾ ਦੇ ਵਿੱਚ ਫੰਡਸ ਕਿਹਾ ਜਾਂਦਾ ਹੈ। ਹੁਣ ਸਵਾਲ ਇਹ ਹੁੰਦਾ ਹੈ ਕਿ ਪੈਸਾ ਆਵੇ ਕਿੱਥੋਂ? ਕੰਪਨੀ ਦੇ ਕੋਲ ਕਈ ਆਪਸ਼ਨਸ ਹੁੰਦੇ ਨੇ। ਪਹਿਲਾ ਇਹ ਕਿ ਉਹ ਆਪਣਾ ਜਮ੍ਹਾਂ ਕੀਤਾ ਹੋਇਆ ਰਿਜ਼ਰਵ ਪੈਸਾ ਵਰਤ ਸਕਦੀ ਹੈ, ਪਰ ਉਹ ਇਸ ਨੂੰ ਖਰਚ ਕਰਨ ਤੋਂ ਬਚਦੀ ਹੈ, ਕਿਉਂਕਿ ਉਸਨੇ ਇਹ ਪੈਸਾ ਐਮਰਜੈਂਸੀ ਫੰਡ ਦੇ ਤੌਰ ਤੇ ਰੱਖਿਆ ਹੁੰਦਾ ਹੈ। ਦੂਜਾ, ਉਹ ਆਪਣੇ ਐਸੈਟਸ ਬੈਂਕ ਕੋਲ ਗਿਰਵੀ ਰੱਖ ਕੇ ਲੋਨ ਲੈ ਸਕਦੀ ਹੈ, ਪਰ ਉਹ ਇਸ ਨੂੰ ਵੀ ਅਵੋਇਡ ਕਰਦੀ ਹੈ, ਕਿਉਂਕਿ ਹਰ ਮਹੀਨੇ ਕਿਸ਼ਤਾਂ ਦਾ ਝੰਜਟ ਤੇ ਇਸ ਤੋਂ ਇਲਾਵਾ ਵਿਆਜ ਦੇ ਰੂਪ ਵਿੱਚ ਕਾਫੀ ਪੈਸਾ ਕੰਪਨੀ ਦੇ ਅਕਾਊਂਟਸ ਦੇ ਵਿੱਚੋਂ ਚਲਾ ਜਾਂਦਾ ਹੈ। ਹੁਣ ਕੰਪਨੀ ਕੋਲ ਇੱਕ ਹੋਰ ਆਪਸ਼ਨ ਹੁੰਦੀ ਹੈ ਤੇ ਉਹ ਹੁੰਦੀ ਹੈ ਕਿ ਆਪਣੀ ਕੁਝ ਹਿੱਸੇਦਾਰੀ ਨੂੰ ਸ਼ੇਅਰਾਂ ਦੇ ਵਿੱਚ ਵੰਡ ਕੇ ਪਬਲਿਕ ਨੂੰ ਦੇ ਦਿੱਤਾ ਜਾਵੇ ਤੇ ਉਸ ਤੋਂ ਪ੍ਰਤੀ ਸ਼ੇਅਰ ਦੇ ਹਿਸਾਬ ਨਾਲ ਪੈਸਾ ਲੈ ਲਿਆ ਜਾਵੇ ਤੇ ਇਸ ਤਰ੍ਹਾਂ ਇਕੱਠਾ ਕੀਤਾ ਹੋਇਆ ਪੈਸਾ ਬਿਜ਼ਨਸ ਵਿੱਚ ਲਗਾ ਕੇ ਬਿਜ਼ਨਸ ਨੂੰ ਵਧਾ ਲਿਆ ਜਾਵੇ। ਇਸ ਨਾਲ ਉਸ ਨੂੰ ਕਈ ਤਰ੍ਹਾਂ ਦੇ ਫਾਇਦੇ ਮਿਲ ਜਾਂਦੇ ਹਨ, ਜਿਵੇਂ ਕਿ ਇੱਕ ਤਾਂ ਉਸ ਨੂੰ ਬਿਨਾਂ ਵਿਆਜ ਤੋਂ ਪੈਸਾ ਮਿਲ ਜਾਂਦਾ ਹੈ ਤੇ ਦੂਜਾ ਮਹੀਨਾਵਾਰ ਕਿਸ਼ਤਾਂ ਦਾ ਝੰਜਟ ਵੀ ਨਹੀਂ ਰਹਿੰਦਾ। ਇਸ ਤੋਂ ਇਲਾਵਾ ਕੰਪਨੀ ਦੇ ਸ਼ੇਅਰਸ ਮਾਰਕੀਟ ਦੇ ਵਿੱਚ ਆਉਣ ਨਾਲ ਕੰਪਨੀ ਪਬਲਿਕ ਦੀਆਂ ਨਜ਼ਰਾਂ ਦੇ ਵਿੱਚ ਆਉਂਦੀ ਹੈ, ਉਸ ਦੀ ਪਬਲਿਸਿਟੀ ਵੱਧਦੀ ਹੈ ਤੇ ਉਸ ਦੀ ਬ੍ਰਾਂਡ ਵੈਲਿਊ ਵੀ ਵੱਧ ਜਾਂਦੀ ਹੈ। ਇਸ ਮਕਸਦ ਨੂੰ ਪੂਰਾ ਕਰਨ ਲਈ ਕੰਪਨੀਆਂ ਮਾਰਕੀਟ ਦੇ ਵਿੱਚ ਆਪਣਾ IPO ਲੈ ਕੇ ਆਉਂਦੀਆਂ ਹਨ। IPO ਦਾ ਮਤਲਬ ਹੁੰਦਾ ਹੈ ਜੀ ਇਨੀਸ਼ੀਅਲ ਪਬਲਿਕ ਆਫਰਿੰਗ, ਮਤਲਬ ਕਿ ਫਸਟ ਟਾਈਮ ਪਬਲਿਕ ਨੂੰ ਕੰਪਨੀ ਦੇ ਸ਼ੇਅਰ ਦੇਣਾ। IPO ਦੇ ਵਿੱਚ ਹੀ ਇਹ ਤੈਅ ਹੁੰਦਾ ਹੈ ਕਿ ਕੰਪਨੀ ਕਿੰਨੀ ਗਿਣਤੀ ਦੇ ਵਿੱਚ ਸ਼ੇਅਰਸ ਹੈ ਜਿਹੜੇ ਉਹ ਮਾਰਕੀਟ ਦੇ ਵਿੱਚ ਲੈ ਕੇ ਆਵੇਗੀ ਤੇ ਇੱਕ ਸ਼ੇਅਰ ਦੀ ਕੀਮਤ ਕੀ ਹੋਵੇਗੀ। IPO ਦੇ ਵਿੱਚ ਸ਼ੇਅਰਸ ਹੈ ਜਿਹੜੇ ਉਹ ਲੋਟਸ ਦੇ ਵਿੱਚ ਮਿਲਦੇ ਆ ਤੇ ਕੰਪਨੀ ਤੈਅ ਕਰਦੀ ਹੈ ਕਿ ਕਿੰਨੇ ਸ਼ੇਅਰਸ ਦਾ ਲੋਟ ਹੋਵੇਗਾ। ਇਹ 10 ਸ਼ੇਅਰਸ, 15, 20, 50 ਜਾਂ 100 ਸ਼ੇਅਰਸ ਦਾ ਵੀ ਹੋ ਸਕਦਾ ਹੈ। ਮਤਲਬ ਕਿ IPO ਦੇ ਵਿੱਚ ਆਪਾਂ ਇੱਕ ਦੋ ਸ਼ੇਅਰ ਨਹੀਂ ਲੈ ਸਕਦੇ, ਆਪਾਂ ਨੂੰ ਪੂਰਾ ਲੋਟ ਹੀ ਲੈਣਾ ਪੈਂਦਾ ਹੈ। ਬਾਅਦ ਦੇ ਵਿੱਚ ਜਦੋਂ ਇਹ ਸ਼ੇਅਰ ਐਕਸਚੇਂਜ ਦੇ ਉੱਤੇ ਲਿਸਟ ਹੋ ਜਾਂਦੇ ਹਨ ਤੇ ਇਹਨਾਂ ਦੀ ਟ੍ਰੇਡਿੰਗ ਸ਼ੁਰੂ ਹੋ ਜਾਂਦੀ ਹੈ, ਫਿਰ ਆਪਾਂ ਆਪਣੀ ਮਰਜ਼ੀ ਨਾਲ ਇੱਕ ਦੋ ਸ਼ੇਅਰ ਵੀ ਲੈ ਸਕਦੇ ਹਾਂ। ਸੋ ਇਸ ਤਰ੍ਹਾਂ ਕੰਪਨੀਆਂ ਮਾਰਕੀਟ ਦੇ ਵਿੱਚੋਂ ਪੈਸਾ ਉਠਾਉਂਦੀਆਂ ਹਨ ਤੇ ਆਪਣੇ ਬਿਜ਼ਨਸ ਨੂੰ ਵਧਾਉਂਦੀਆਂ ਹਨ। ਇਸ ਨੂੰ ਫੰਡਰੇਜ਼ਿੰਗ ਕਿਹਾ ਜਾਂਦਾ ਹੈ। ਸੋ ਨੈਕਸਟ ਅਗਲੀ ਵੀਡੀਓ 'ਚ, ਧੰਨਵਾਦ ਜੀ।